ਅਸੀਂ ਅਸੀਂ ਮਲੇਰਕੋਟਲੇ ਤੋਂ ਆਏ ਆ ਜੀ, ਪਿੰਡ ਹਥਨ, ਤੇ ਭਾਈ ਸਾਹਿਬ ਨੂੰ ਸਪੋਰਟ ਕਰਨਾ ਆ। ਕਾਫਲਾ ਗਿਆਰਾਂ ਕਿਲੋਮੀਟਰ ਲੰਬਾ।
ਗਿਆਰਾਂ ਕਿਲੋਮੀਟਰ।
ਬਹੁਤ ਵਧੀਆ ਸਪੋਰਟ ਆ, ਫੁੱਲ ਚੜ੍ਹਦੀ ਕਲਾ, ਬਹੁਤ ਵੱਡੀ ਡਿਸਟੈਂਸ ਨਾਲ ਜਿਤਾਵਾਂਗੇ ਭਾਈ ਸਾਹਿਬ।
ਗਰਮੀ ਤਾਂ ਨਹੀਂ ਮਹਿਸੂਸ ਹੋ ਰਹੀ?
ਕੋਈ ਗਰਮੀ ਨਹੀਂ ਜੀ, ਚੜ੍ਹਦੀ ਕਲਾ।
ਇੱਕ ਲੱਖ ਤੋਂ ਵੱਧ ਵੋਟ ਨਹੀਂ ਆਉਣੀ ਤੁਹਾਡੀ?
ਖੜਿਆ ਦਾਂਗੇ ਜੀ ਝਾੜੂ।
ਬੜਾ ਸ਼ਾਂਤਮਈ ਮਾਹੌਲ ਆ।
ਲੱਗਦਾ ਜਿੱਤ ਪਾਓਗੇ?
ਮੈਂ ਨਾ ਬੜੀ ਤਗੜੀ ਲੀਡ ਦੇ ਨਾਲ ਜੀ।
ਪਰ ਆਮ ਆਦਮੀ ਪਾਰਟੀ ਕਹਿੰਦੀ ਇਹਨਾਂ ਨੂੰ ਇੱਕ ਲੱਖ ਵੋਟ ਨਹੀਂ ਪੈਣੀ।
ਮੈਂ ਨਾ ਵੇਖਿਓ, ਇੱਕ ਲੱਖ ਪੰਜ ਛੇ ਲੱਖ ਦੀ ਲੀਡ ਦੇ ਨਾਲ ਜਿੱਤਾਂਗੇ।
ਸਹੀ ਖੇਮਕਰਨ ਹਲਕਿਆਂ ਤੋਂ ਜੀ।
ਇੰਨੀ ਗਰਮੀ ਦੇ ਵਿੱਚ ਗਰਮੀ ਨਹੀਂ ਲੱਗਦੀ?
ਨਹੀਂ ਜੀ, ਨਹੀਂ ਨਹੀਂ ਭਾਈ ਸਾਹਿਬ, ਤੈਨੂੰ ਡਿਬਰੂਗੜ੍ਹ ਕਿਹੜੀਆਂ ਹਾਲਾਤਾਂ ਦੇ ਵਿੱਚ ਆ, ਤੇ ਤੁਸੀਂ ਇੰਜ ਮੰਨ ਲਓ ਵੀ ਜੇ ਉਹਨਾਂ ਨੇ ਇੰਨੀਆਂ ਕੌਮ ਲਈ ਮੁਸੀਬਤਾਂ ਝੱਲਣ ਡੇ ਤੇ ਸਾਡੇ ਲਈ ਗਰਮੀ ਇੱਕ ਦਿਨ ਦੀ ਕੀ ਆ?
ਉਹ ਵੇਖ ਲਓ ਵਾਹਿਗੁਰੂ ਜੀ, ਜਿੱਤ ਹੋ ਗਈ ਆ, ਜਿੱਤ ਹੋ ਗਈ ਆ, ਜਿੱਤ ਹੋ ਗਈ ਆ।
ਵੱਡੀ ਲੀਡ ਤੇ ਜਾਓ, ਵੱਡੀ ਲੀਡ ਤੇ।
ਪਾਰਲੀਮੈਂਟ ਦੇ ਵਿੱਚ ਸਭ ਤੋਂ ਵੱਡੀ ਲੀਡ ਵਾਲਾ ਜੇ ਐਮਪੀ ਹੋਊ ਤੇ ਭਾਈ ਅੰਮ੍ਰਿਤਪਾਲ ਸਿੰਘ ਆਊ। ਬੋਲੇ ਸੋ
ਪਰ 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 ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਵੀ ਇਹਨਾਂ ਦੀ ਜ਼ਬਾਨ ਤੇ ਜ਼ਬਤ ਹੋਣੀ, ਲੱਖ ਵੋਟ ਵੀ ਨਹੀਂ ਪੈਣੀ।
ਉਹ ਸਾਰਿਆਂ ਦੀਆਂ ਅਰਕੀ ਹੋਈਆਂ ਏ, ਭਾਈ ਅੰਮ੍ਰਿਤਪਾਲ ਸਿੰਘ ਦਾ ਝੰਡਾ ਝੁੱਲਣਾ ਏ।
ਅੰਮ੍ਰਿਤਪਾਲ ਦੀ ਜਿੱਤ ਪੱਕੀ ਆ, ਬਹੁਤ ਉਹ ਦੇ ਰਹੇ ਲੋਕ।
ਗਰਮੀ ਨਹੀਂ ਲੱਗ ਰਹੀ? ਗਰਮੀ
ਗਰਮੀ ਕਿਹਦਾ, ਗਰਮੀ ਭੁੱਲੀ ਪਈ ਆ।
ਗਰਮੀ ਭੁੱਲੀ ਪਈ। ਹਾਂਜੀ ਬਾਈ ਜੀ।
ਅੰਮ੍ਰਿਤਪਾਲ ਸਿੰਘ ਨੂੰ।
ਅੰਮ੍ਰਿਤਪਾਲ
ਪੰਜ ਅੰਮ੍ਰਿਤਪਾਲ ਸਿੰਘ ਨੂੰ ਜਿਤਾਵਾਂਗੇ।
ਭਈਆ ਪੈਸੇ ਵਾਲੀ ਭੀੜ ਨਹੀਂ ਗੀ।
ਹਾਂਜੀ।
ਇਹ ਆਪ ਮੁਹਾਰੇ ਆਈ ਹੈ ਜਨਤਾ ਉੱਠ ਕੇ, ਆਪ ਮੁਹਾਰੇ ਆਈ ਹੈ।
ਆਪ ਮੁਹਾਰੇ।
ਇਹ ਕਿਸੇ ਨੇ ਨਹੀਂ ਸੱਦਿਆ, ਕਿਸੇ ਨੇ ਨਹੀਂ ਕਿਹਾ, ਆਪੇ ਤੁਰਿਆ ਕੇ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਉਣਾ, ਜਿੱਦਾਂ ਮਰਜ਼ੀ ਜੋ ਮਰਜ਼ੀ ਕਰਨਾ ਪਵੇ।
ਪਰ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਇਹਨਾਂ ਨੂੰ ਇੱਕ ਲੱਖ ਵੋਟ ਨਹੀਂ ਪੈਣੀ।
ਇਹ ਇਹ ਝੁੱਗਾ ਚੌੜ ਕਰਾਦਾ ਇਹਨਾਂ ਦਾ ਹੀ ਆ। ਤੁਸੀਂ ਅੱਗੇ ਇਕੱਠ ਵੇਖੋ, ਵੇਖਿਆ ਹੀ ਆ ਤੁਸੀਂ, ਹੱਲੇ ਮੁੱਕਣਾ ਨਹੀਂ, ਤੁਸੀਂ ਜਿੰਨਾ ਮਰਜ਼ੀ ਪਿੱਛੇ ਚੱਲ ਜਾਓ। ਇਹਨਾਂ ਦੀ ਕੋਈ ਰੈਲੀ ਸਾਡੀ ਐ ਰੈਲੀ ਦਾ ਬਰਾਬਰਾ ਨਹੀਂ ਕਰ ਸਕਦੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਹਾਂਜੀ।
ਮੁਕਾਬਲਾ
ਮੁਕਾਬਲਾ ਅੰਮ੍ਰਿਤਪਾਲ ਸਿੰਘ ਦਾ ਹੈਗਾ ਹੀ ਕਿਸੇ ਨਾਲ ਨਹੀਂ ਆ।
ਸਿੱਧਾ ਜਿੱਤ ਰਹੇ ਹੋ?
ਸਿੱਧਾ ਜਿੱਤ ਰਹੇ ਨੇ।
ਲੜਦਾ ਇੱਕ ਬਿਆਨ ਉਹ ਆਉਂਦਾ, ਉਹ ਕਹਿੰਦਾ ਜਿੰਨੇ ਮਰਜ਼ੀ ਮੁੰਡੇ ਨੌਜਵਾਨ ਇਕੱਠੇ ਕਰ ਲਓ, ਇੱਕ ਲੱਖ ਤੋਂ ਵੱਧ ਵੋਟ ਨਹੀਂ ਪੈਣੀ ਇਹਨਾਂ ਨੂੰ।
ਇਹ ਤੇ ਚਾਰ ਤਰੀਕ ਦੱਸੂਗੀ ਨਾ ਮੌਕਾ।
ਜੀ, ਚਾਰ ਤਰੀਕ।
ਚਾਰ ਤਰੀਕ ਨੂੰ ਪਤਾ ਲੱਗੂ ਕਿੰਨੀ ਲੱਖ ਪੈਂਦੀ ਹੈ ਕਿ ਉਹਨੂੰ ਇਹ ਕੀਤਾ, ਉਹਨੂੰ ਨਹੀਂ ਲੱਖ ਪੈਣੀ। ਇਹ ਗੱਲ ਦਾ ਕੀ।
ਸੋ ਇਸ ਵੇਲੇ ਅਸੀਂ ਹਲਕਾ ਖੇਮਕਰਨ ਦੇ ਵਿੱਚ ਮੌਜੂਦ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਇੱਕ ਬਹੁਤ ਵੱਡਾ ਮੋਟਰਸਾਈਕਲ ਰੋਡ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ। ਤੋਂ ਆਪਾਂ ਗੱਲਬਾਤ ਕਰਦੇ ਹਾਂ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਹੁਤ ਵੱਡਾ ਜਿਹੜਾ ਕਾਫਲਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਤੁਹਾਨੂੰ ਨਜ਼ਰ ਆ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਹੈ ਔਰ ਨੌਜਵਾਨਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ। ਭਾਈ ਸਾਹਿਬ ਰੋਕੇ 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 ਰੋਕੇ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਐਸੇ ਹੀ ਖੇਮਕਰਨ ਹਲਕਿਆਂ ਤੋਂ ਜੀ।
ਇੰਨੀ ਗਰਮੀ ਦੇ ਵਿੱਚ ਗਰਮੀ ਨਹੀਂ ਲੱਗਦੀ?
ਨਹੀਂ ਜੀ, ਨਹੀਂ ਨਹੀਂ ਭਾਈ ਸਾਹਿਬ, ਤੈਨੂੰ ਡਿਬਰੂਗੜ੍ਹ ਕਿਹੜੀਆਂ ਹਾਲਾਤਾਂ ਦੇ ਵਿੱਚ ਆ, ਤੇ ਤੁਸੀਂ ਇੰਜ ਮੰਨ ਲਓ ਵੀ ਜੇ ਉਹਨਾਂ ਨੇ ਇੰਨੀਆਂ ਕੌਮ ਲਈ ਮੁਸੀਬਤਾਂ ਝੱਲਣ ਡੇ ਤੇ ਸਾਡੇ ਲਈ ਗਰਮੀ ਇੱਕ ਦਿਨ ਦੀ ਕੀ ਆ?
ਹਾਂ, ਕੀ ਲੱਗਦਾ ਜਿੱਤ ਪਾਵਾਂਗੇ ਆਪਾਂ?
ਉਹ ਵੇਖ ਲਓ ਵਾਹਿਗੁਰੂ ਜੀ, ਜਿੱਤ ਹੋ ਗਈ ਆ, ਜਿੱਤ ਹੋ ਗਈ ਆ, ਜਿੱਤ ਹੋ ਗਈ ਆ।
ਵੱਡੀ ਲੀਡ ਤੇ ਜਾਓ, ਵੱਡੀ ਲੀਡ ਤੇ।
ਪਾਰਲੀਮੈਂਟ ਦੇ ਵਿੱਚ ਸਭ ਤੋਂ ਵੱਡੀ ਲੀਡ ਵਾਲਾ ਜੇ ਐਮਪੀ ਹੋਊ ਤੇ ਭਾਈ ਅੰਮ੍ਰਿਤਪਾਲ ਸਿੰਘ ਆਊ। ਬੋਲੇ ਸੋ
ਪਰ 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 ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਵੀ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ, ਲੱਖ ਵੋਟ ਵੀ ਨਹੀਂ ਪੈਣੀ।
ਉਹ ਸਾਰਿਆਂ ਦੀਆਂ ਅਰਕੀ ਹੋਈਆਂ ਏ, ਭਾਈ ਅੰਮ੍ਰਿਤਪਾਲ ਸਿੰਘ ਦਾ ਝੰਡਾ ਝੁੱਲਣਾ ਏ।
ਉਹ ਆਪਦਾ ਦੱਸਦੇ, ਸਾਨੂੰ ਲੱਖ ਪੈਣੀ ਵੋਟ।
ਉਹ ਭਾਈ ਸਰਬਜੀਤ ਸਿੰਘ ਦਾ ਝੰਡਾ ਝੁੱਲਣਾ ਏ, ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਝੰਡਾ ਝੁੱਲਣਾ ਪਾਰਲੀਮੈਂਟ ਚ ਕੀ।
Very good. ਹੋਰ ਲੋਕਾਂ ਨਾਲ ਜੁੜਦੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅੰਮ੍ਰਿਤਪਾਲ ਦੀ ਜਿੱਤ ਪੱਕੀ ਆ, ਬਹੁਤ ਉਹ ਦੇ ਰਹੇ ਲੋਕ।
ਗਰਮੀ ਨਹੀਂ ਲੱਗ ਰਹੀ? ਗਰਮੀ
ਗਰਮੀ ਕੇ ਗਰਮੀ ਭੁੱਲੀ ਪਈ ਆ।
ਗਰਮੀ ਭੁੱਲੀ ਪਈ। ਹਾਂਜੀ ਬਾਈ ਜੀ।
ਅੰਮ੍ਰਿਤਪਾਲ ਸਿੰਘ ਨੂੰ।
ਅੰਮ੍ਰਿਤਪਾਲ
ਪੰਜ ਲੱਖ ਅੰਮ੍ਰਿਤਪਾਲ ਸਿੰਘ ਨੂੰ ਜਿਤਾਵਾਂਗੇ।
ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਡਾਢਾ ਜੋਸ਼ ਆ, ਦੇਖ ਸਕਦੇ ਹੋ ਜੀ ਬਾਈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਲੱਗਦਾ ਵੀ ਗਰਮੀ ਨਹੀਂ ਲੱਗ ਰਹੀ?
ਨਹੀਂ, ਕੋਈ ਗਰਮੀ ਨਹੀਂ ਜੀ, ਬੜਾ ਸ਼ਾਂਤਮਈ ਮਾਹੌਲ ਆ।
ਲੱਗਦਾ ਜਿੱਤ ਪਾਓਗੇ?
ਮੈਂ ਨਾ ਬੜੀ ਤਗੜੀ ਲੀਡ ਦੇ ਨਾਲ ਜੀ।
ਪਰ ਆਮ ਆਦਮੀ ਪਾਰਟੀ ਕਹਿੰਦੀ ਇਹਨਾਂ ਨੂੰ ਇੱਕ ਲੱਖ ਵੋਟ ਨਹੀਂ ਪੈਣੀ।
ਮੈਂ ਨਾ ਵੇਖਿਓ, ਇੱਕ ਲੱਖ ਪੰਜ ਛੇ ਲੱਖ ਦੀ ਲੀਡ ਦੇ ਨਾਲ ਜਿੱਤਾਂਗੇ।
ਪੰਜ ਛੇ ਲੱਖ ਦੀ ਲੀਡ ਦੇ ਨਾਲ ਜਿੱਤਾਂਗੇ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਡਾਢਾ ਜੋਸ਼ ਹੈ।
ਸਤਿ ਸ਼੍ਰੀ ਅਕਾਲ ਅਸੀਂ ਅਸੀਂ ਮਲੇਰ ਕੋਟਲੇ ਤੋਂ ਆਏ ਆ ਜੀ, ਪਿੰਡ ਹਥਨ, ਤੇ ਭਾਈ ਸਾਹਿਬ ਨੂੰ ਸਪੋਰਟ ਕਰਨਾ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? Very good.
ਕਾਫਲਾ ਗਿਆਰਾਂ ਕਿਲੋਮੀਟਰ ਲੰਬਾ।
ਗਿਆਰਾਂ ਕਿਲੋਮੀਟਰ।
ਬਹੁਤ ਵਧੀਆ ਸਪੋਰਟ ਆ, ਫੁੱਲ ਚੜ੍ਹਦੀ ਕਲਾ, ਬਹੁਤ ਵੱਡੀ ਡਿਸਟੈਂਸ ਨਾਲ ਜਿਤਾਵਾਂਗੇ ਭਾਈ ਸਾਹਿਬ।
ਗਰਮੀ ਤਾਂ ਨਹੀਂ ਮਹਿਸੂਸ ਹੋ ਰਹੀ?
ਕੋਈ ਗਰਮੀ ਨਹੀਂ ਜੀ, ਚੜ੍ਹਦੀ ਕਲਾ।
ਇੱਕ ਲੱਖ ਤੋਂ ਵੱਧ ਵੋਟ ਨਹੀਂ ਆਉਣੀ ਤੁਹਾਡੀ।
ਖੜਿਆ ਦਾਂਗੇ ਜੀ ਝਾੜੂ।
ਝਾੜੂ ਖਿੰਦਲ ਲਿਆ ਜੀ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਇੱਕ ਵੱਡਾ ਜੋਸ਼ ਹੈ। ਇਧਰਲੇ ਪਾਸੇ ਹੋਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ। ਸ਼ੀਸ਼ਾ ਡਾਊਨ ਕਰ ਲਓ, ਸ਼ੀਸ਼ਾ ਡਾਊਨ ਕਰ ਲਓ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ? ਥੱਲੇ ਕਰਕੇ।
ਮਹਾਰਾਜ, ਕਹਿਣਾ ਇਹੋ ਚਾਹੁੰਦੇ ਆ ਵੀ ਆ ਪੈਸੇ ਵਾਲੀ ਭੀੜ ਨਹੀਂ ਗੀ।
ਹਾਂਜੀ।
ਇਹ ਆਪ ਮੁਹਾਰੇ ਆਈ ਹੈ ਜਨਤਾ ਉੱਠ ਕੇ।
ਆਪ ਮੁਹਾਰੇ।
ਆਪ ਮੁਹਾਰੇ ਆਈ ਹੈ ਇਹ। ਕਿਸੇ ਨੇ ਨਹੀਂ ਸੱਦਿਆ, ਕਿਸੇ ਨੇ ਨਹੀਂ ਕਿਹਾ, ਆਪੇ ਤੁਰਿਆ ਕਿ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਉਣਾ, ਜਿੱਦਾਂ ਮਰਜ਼ੀ ਜੋ ਮਰਜ਼ੀ ਕਰਨਾ ਪਵੇ।
ਪਰ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਇਹਨਾਂ ਨੂੰ ਇੱਕ ਲੱਖ ਵੋਟ ਨਹੀਂ ਪੈਣੀ।
ਇਹ ਇਹ ਝੁੱਗਾ ਚੌੜ ਕਰਾਦਾ ਇਹਨਾਂ ਦਾ ਹੀ। ਉਹ ਤੁਸੀਂ ਅੱਗੇ ਇਕੱਠ ਵੇਖੋ, ਵੇਖਿਆ ਹੀ ਆ ਤੁਸੀਂ, ਹੱਲੇ ਮੁੱਕਣਾ ਨਹੀਂ, ਤੁਸੀਂ ਜਿੰਨਾ ਮਰਜ਼ੀ ਪਿੱਛੇ ਚੱਲ ਜਾਓ। ਇਹਨਾਂ ਦੀ ਕੋਈ ਰੈਲੀ ਸਾਡੀ ਐ ਰੈਲੀ ਦਾ ਬਰਾਬਰ ਨਹੀਂ ਕਰ ਸਕਦੀ।
ਸੋ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਡਾਢਾ ਜੋਸ਼ ਹੈ। ਪਿੱਛੇ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾਂਦੀ ਹੈ, ਲੰਬਾ ਕਾਫਲਾ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਨਜ਼ਰ ਆ ਰਿਹਾ। ਬਾਈ ਜੀ, ਕੀ ਕਹਿਣਾ ਚਾਹੁੰਦੇ, ਕਿੱਥੋਂ ਆਏ ਹੋ?
ਅਸੀਂ ਮੱਖੀ ਕਲਾਂ ਤੋਂ ਆਏ ਜੀ।
ਮੱਖੀ ਕਲਾਂ ਤੋਂ। ਗਰਮੀ ਤਾਂ ਨਹੀਂ ਲੱਗਦੀ?
ਨਹੀਂ ਨਹੀਂ, ਗਰਮੀ ਕਾਹਦੇ ਲਈ?
ਲੱਗਦਾ ਜਿੱਤ ਰਹੇ ਹੋਗੇ?
ਹਾਂਜੀ ਹਾਂਜੀ।
ਲਓ ਜੀ, ਜਿੱਤ ਰਹੇ ਨੇ। ਤੁਸੀਂ ਦੇਖ ਸਕਦੇ ਹੋ ਲੰਬਾ ਕਾਫਲਾ ਜਿਹੜਾ ਵਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਨਜ਼ਰ ਆ ਰਿਹਾ ਹੈ। ਮੋਟਰਸਾਈਕਲ, ਗੱਡੀਆਂ, ਕਾਰਾਂ, ਜੋ ਵੀ ਕਿਸੇ ਨੂੰ ਸੰਦ ਜਿਹੜਾ ਉਹ ਮਿਲਿਆ। ਆਪਾਂ ਗੱਲਬਾਤ ਕਰਦੇ। ਬਾਈ ਜੀ, ਕੀ ਹਾਲ ਚਾਲ ਹੈ?
ਪਿੱਛੇ ਕਰਦੇ, ਪਿੱਛੇ ਮੁੰਡੇ।
ਯਾਰ ਬੋਲ ਪਾ ਯਾਰ।
ਹਾਂਜੀ, ਦੱਸੋ।
ਜਿੱਤ ਜਾਓਗੇ, ਜਿੱਤ ਜਾਓਗੇ?
ਮੈਂ ਨਾ ਬਹਿ ਜਾ, ਬਹਿ ਜਾ।
ਆਮ ਆਦਮੀ ਪਾਰਟੀ ਵਾਲਿਆਂ ਦੇ ਇੱਕ ਲੱਖ ਤੋਂ ਵੱਧ ਵੋਟ ਨਹੀਂ ਮਿਲਣੀ।
ਮੈਂ ਨਾ ਇੱਥੇ ਬਹਿ ਜਾ ਬਹਿ ਜਾ ਨਹੀਂ ਉਹਨਾਂ ਨੂੰ।
ਉਹਨਾਂ ਨੂੰ ਦਸ ਹਜ਼ਾਰ ਤੋਂ ਵੱਧ ਨਹੀਂ ਮਿਲਣੀ। ਮਾਂਜਾ ਵੇਖੀ ਫਿਰਦਾ ਕਿਵੇਂ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਗਰਮੀ ਤਾਂ ਨਹੀਂ ਲੱਗ ਰਹੀ?
ਨਾ ਨਾ, ਬਿਲਕੁਲ ਗਰਮੀ ਗੁਰਮੀ ਕੋਈ ਨਹੀਂ, ਚੜ੍ਹਦੀ ਚੜ੍ਹਦੀ ਕਲਾ 'ਚ ਨੇ ਸਾਰੇ ਸਿੰਘ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਬਿਲਕੁਲ।
ਬਹੁਤ ਵੱਡਾ ਕਾਫਲਾ ਤੁਸੀਂ ਦੇਖ ਸਕਦੇ ਹੋ ਜੀ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਚੜ੍ਹਦੀ ਕਲਾ ਜੀ, ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਹੋਵੇ।
ਅੰਮ੍ਰਿਤਪਾਲ ਸਿੰਘ ਜਿੱਤ ਰਿਹਾ?
ਹਾਂਜੀ, ਜਿੱਤ ਰਿਹਾ ਜੀ, ਜਿੱਤ ਰਿਹਾ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਪੂਰੀ ਲੀਡ ਨਾਲ ਜੀ।
ਬਾਈ ਜੀ, ਕੀ ਦੇਖਦੇ ਹੋ, ਕੌ- ਕਿਵੇਂ ਦੇਖਦੇ ਹੋ, ਕੌਣ ਜਿੱਤ ਰਿਹਾ ਲਾਗੇ?
ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਜਿੱਤ ਰਿਹਾ। ਤੇ ਅ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਇੱਕ ਲੱਖ ਤੋਂ ਵੱਧ ਵੋਟ ਨਹੀਂ ਪਾਉਣੀ ਤੁਹਾਨੂੰ।
ਉਹਨਾਂ ਦੇ ਕਹਿਣ ਦੀ ਗੱਲ ਆ, ਇਹ ਪਤਾ ਲੱਗੇਗਾ ਚਾਰ ਜੂਨ ਨੂੰ ਜੀ।
ਗਰਮੀ ਤਾਂ ਨਹੀਂ ਮਹਿਸੂਸ ਹੋ ਰਹੀ?
ਕੋਈ ਮਹਿਸੂਸ ਨਹੀਂ ਹੋ ਰਹੀ।
ਚਲੋ ਚੜ੍ਹਦੀ ਕਲਾ। ਸੋ ਤੁਸੀਂ ਦੇਖ ਸਕਦੇ ਹੋ ਇੱਕ ਵੱਡਾ ਕਾਫਲਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ। ਇਹ ਹਲਕਾ ਖੇਮਕਰਨ ਦਾ ਇਹ ਅ, ਰੋਡ ਹੈ ਜੀ, ਖੇਮਕਰਨ ਤੋਂ ਅੰਮ੍ਰਿਤਸਰ ਵਾਲਾ ਰੋਡ ਹੈ। ਇੱਧਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਤਸ਼ਾਹ ਸਾਰੇ ਜਵਾਨਾਂ ਦੇ ਵਿੱਚ, ਵੱਧ ਚੜ ਕੇ ਹਿੱਸਾ ਦੇਂਦੇ ਪਾਉਂਦੇ ਨੇ, ਯੋਗਦਾਨ ਦੇਂਦੇ ਨੇ। ਐਤਕੀ ਅੰਮ੍ਰਿਤਪਾਲ ਸਿੰਘ ਹੀ ਵੱਡੀ ਲੀਡ ਤੇ ਚੋਣ ਜਿੱਤ ਹਾਸਲ ਕਰਨਗੇ।
ਪਰ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਇੱਕ ਲੱਖ ਤੋਂ ਵੱਧ ਵੋਟ ਨਹੀਂ ਪੈਣੀ, ਜਿੱਥੋਂ ਮਰਜ਼ੀ।
ਨਹੀਂ ਜੀ ਨਹੀਂ, ਉਹਨਾਂ ਦਾ ਭੁਲੇਖਾ ਆ, ਇਹ ਉਹਨਾਂ ਦਾ ਭੁਲੇਖਾ ਆ ਜੀ।
ਹਾਂਜੀ, ਬੋਲੋ ਬੋਲੋ।
ਉਹਨਾਂ ਨੂੰ ਦਸ ਹਜ਼ਾਰ ਨਹੀਂ ਪੈਣੀ, ਲੱਖ ਤੇ ਬੜੀ ਦੂਰ ਦੀ ਗੱਲ ਆ।
ਉਹਨਾਂ ਨੂੰ ਦਸ ਹਜ਼ਾਰ ਵੀ ਨਹੀਂ ਪੈਣੀ। ਬਾਈ ਜੀ, ਤੁਹਾਡਾ ਕੀ ਕਹਿਣਾ?
ਸਾਡਾ ਪੂਰਾ ਸਮਰਥਨ ਹੈ ਜੀ ਅੰਮ੍ਰਿਤਪਾਲ ਸਿੰਘ ਦੇ ਨਾਲ, ਅਸੀਂ ਹਮੇਸ਼ਾ ਜੁੜੇ ਆ ਤੇ ਜੁੜੇ ਰਵਾਂਗੇ।
ਗਰਮੀ ਤਾਂ ਨਹੀਂ ਮਹਿਸੂਸ ਹੋ ਰਹੀ?
ਕੋਈ ਗਰਮੀ ਨਹੀਂ, ਮੈਂ ਨਾ ਕੋਈ ਗੱਲ ਹੀ।
ਸੋ ਇੱਕ ਉਧਰਲੇ ਪਾਸੇ ਤਸਵੀਰ ਦਿਖਾ ਦਿਓ ਤਾਂ ਉੱਚਾ ਕਰਕੇ ਕੈਮਰਾ, ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾ ਰਹੀ ਹੈ, ਇੱਕ ਵੱਡਾ ਕਾਫਲਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਨਜ਼ਰ ਆ ਰਿਹਾ। ਜਿੱਥੋਂ ਜਿੱਥੋਂ ਤੱਕ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਨੌਜਵਾਨ ਆਪ ਮੁਹਾਰੇ ਚੱਲ ਕੇ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਨੇ। ਦੂਰ ਤੱਕ ਤੁਸੀਂ ਦੇਖ ਸਕਦੇ ਹੋ ਲੰਬਾ ਕਾਫਲਾ ਜਿਹੜਾ ਵਾ ਉਹ ਤੁਹਾਨੂੰ ਨਜ਼ਰ ਆ ਰਿਹਾ ਦੂਰ ਤੱਕ, ਜਿੱਥੋਂ ਜਿੱਥੋਂ ਤੱਕ ਵੀ ਕੈਮਰੇ ਦੀ ਨਿਗਾਹ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਇੱਕ ਵੱਡਾ ਕਾਫਲਾ ਜਿਹੜਾ ਵਾ ਉਹ ਖੇਮਕਰਨ ਤੋਂ ਤਰਨਤਾਰਨ ਵਾਲੇ ਅ, ਪਾਸੇ ਨੂੰ, ਖੇਮਕਰਨ ਤੋਂ ਅੰਮ੍ਰਿਤਸਰ ਵਾਲਾ ਇਹ ਰੋਡ ਹੈ, ਦੂਰ ਤੱਕ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਤੁਸੀਂ ਦੇਖ ਸਕਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਮਰਥਕ ਜਿਹੜੇ ਆ ਨੌਜਵਾਨ ਪਹੁੰਚੇ ਨੇ। ਆਪਾਂ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਜਿਹੜਾ ਇਹ ਵਿਸ਼ਾਲ ਰੈਲੀ ਆ, ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਆ, ਕਿਉਂਕਿ ਉਹ ਕੰਮ ਬਹੁਤ ਵਧੀਆ ਕਰਦੇ ਸੀ, ਲੋਕਾਂ ਨੂੰ ਅੰਮ੍ਰਿਤ ਛਕਾਉਂਦੇ ਸੀ, ਲੋਕਾਂ ਨੌਜਵਾਨਾਂ ਦੇ ਨਸ਼ੇ ਛਡਾਉਂਦੇ ਸੀ। ਤੇ ਇਹਦੇ ਨਾਲ ਨਾਲ ਹੁਣ ਵੀ ਉਹ ਬਾਹਰ ਆਉਣਗੇ ਤੇ ਜਿਹੜਾ ਨਸ਼ੇ ਦਾ ਥੋੜਾ ਜਿਹਾ ਠੱਲ ਪਊਗੀ। ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ, ਚੋਰੀਆਂ ਬੜੀਆਂ ਹੋਣ ਡਈਆਂ ਵਾ। ਅੱਜ ਤੁਸੀਂ ਪੰਜ ਸੌ ਰੁਪਈਆ ਜੇਬ ਦੇ ਵਿੱਚ ਪਾ ਕੇ ਤੇ ਦੁਪਹਿਰੇ ਨਹੀਂ ਕਿਤੇ ਜਾ ਸਕਦੇ।
ਪਰ ਵਿਰੋਧੀ ਧਿਰਾਂ ਇਹ ਗੱਲ ਕਹਿ ਰਹੀਆਂ ਵੀ ਅੰਮ੍ਰਿਤ ਤੇ ਹੋਰ ਵੀ ਬੜੇ ਲੋਕਾਂ ਨੇ ਛਕਾਇਆ, ਫਿਰ ਸਾਰਿਆਂ ਨੂੰ ਪੰਥ ਦਾ ਆਗੂ ਮੰਨ ਲਈਏ।
ਵਿਰੋਧੀ ਜਿਹੜੀਆਂ ਧਿਰਾਂ ਵਾ, ਵਿਰੋਧੀ ਧਿਰਾਂ ਦਾ ਆਪਣਾ ਵੱਖਰਾ ਸਥਾਨ ਆ। ਜਿਹੜੇ ਆਪਾਂ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਇਹ ਖਾਲਸਾ ਵਾ, ਇਹਨਾਂ ਦਾ ਵੱਖਰਾ ਸਥਾਨ ਆ। ਜਿਹੜੀ ਵਿਰੋਧੀ ਧਿਰਾਂ ਵਾ, ਉਹ ਇਹਨਾਂ ਦੀ ਰੀਸ ਨਹੀਂ ਕਰ ਸਕਦੀਆਂ। ਜੋ ਮਰਜ਼ੀ ਸੱਚ ਬੋਲੀ ਜਾਂ ਝੂਠ ਬੋਲੀ ਜਾਣ, ਇਹਨਾਂ ਨੇ ਝੂਠ ਦੇ ਕੁਫਰ ਜਿਹੜੇ ਉਹ ਤੋਲੀ ਜਾਣੇ ਆ। ਅਸੀਂ ਤੇ ਇਹੋ ਕਹਿਣਾ ਚਾਹੁੰਦੇ ਵੀ ਹਰ ਇੱਕ ਬੰਦਾ ਜਿਹੜਾ ਵਾ ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਨੀ ਚਾਹੀਦੀ ਆ, ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਉਹ ਬਾਹਰ ਆਉਣ, ਆਪਦਾ ਜਿਹੜਾ ਵਾ ਸਿੱਖੀ ਦਾ ਜੇ ਕੋਈ ਗੱਲ ਕਰਨ ਵਾਲਾ ਹੈਗਾ ਵਾ ਸੰਸਦ ਦੇ ਵਿੱਚ ਜਾ ਕੇ ਜਾਂ ਕਿਤੇ ਵੀ ਜਿੱਥੇ ਵੀ ਉਹਨਾਂ ਨੂੰ ਆਪਾਂ ਭੇਜਣਾ ਵਾ, ਉੱਥੇ ਜਾ ਕੇ ਗੱਲ ਕਰਨਗੇ। ਇੱਕ ਕਿਸਾਨੀ ਦੇ ਵਿੱਚੋਂ ਉੱਠ ਕੇ ਜਾ ਰਹੇ ਆ, ਕਿਸਾਨਾਂ ਨਾਲ ਧੱਕਾ ਹੋ ਰਿਹਾ ਵਾ, ਨੌਜਵਾਨੀ ਨਾਲ ਧੱਕਾ ਹੋ ਰਿਹਾ ਵਾ, ਜਿਹੜਾ ਇਹ ਸਾਰਾ ਵਾ ਇਹ ਆਪਣਾ ਜਿਹੜਾ ਕੰਮ ਹੈ ਉਹ ਕਰਕੇ।
ਕੱਲ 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 ਲਾਲਜੀਤ ਸਿੰਘ ਭੁੱਲਰ ਦਾ ਇੱਕ ਬਿਆਨ ਉਹ ਆਉਂਦਾ, ਉਹ ਕਹਿੰਦਾ ਜਿੰਨੇ ਮਰਜ਼ੀ ਮੁੰਡੇ ਨੌਜਵਾਨ ਇਕੱਠੇ ਕਰ ਲਓ, ਇੱਕ ਲੱਖ ਤੋਂ ਵੱਧ ਵੋਟ ਨਹੀਂ ਪੈਣੀ ਇਹਨਾਂ ਨੂੰ।
ਇਹ ਤੇ ਚਾਰ ਤਰੀਕ ਦੱਸੂਗੀ ਨਾ ਮੌਕਾ।
ਜੀ, ਚਾਰ ਤਰੀਕ।
ਚਾਰ ਤਰੀਕ ਨੂੰ ਪਤਾ ਲੱਗੂ ਕਿੰਨੀ ਲੱਖ ਪੈਂਦੀ ਹੈ ਕਿ ਉਹਨੂੰ ਇਹ ਕੀਤਾ ਉਹਨੂੰ ਨਹੀਂ ਲੱਖ ਪੈਣੀ।
ਇਹ ਗੱਲ ਦਾ ਕੀ ਪਤਾ।
ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਕਹਿ ਰਿਹਾ ਪੰਥਕ ਤਾਂ ਮੈਂ ਵੀ, ਮੈਂ ਤਿੰਨ ਵਾਰੀ ਐਨਐਸਏ ਕੱਟੀ ਆ, ਇਹਨਾਂ ਦੀਆਂ ਇੱਕੇ ਸਾਲ ਦੇ ਵਿੱਚ ਚੀਕਾਂ ਨਿਕਲ ਗਈਆਂ ਵਲਟੋਹਾ ਸਾਹਿਬ ਦੇ ਬੋਲ।
ਬਿਲਕੁਲ ਬਿਲਕੁਲ, ਇਹ ਉਹਨਾਂ ਦੀ ਗੱਲ ਸਹੀ ਆ, ਉਹ ਮਤਲਬ ਪੰਥਕ ਸੀ, ਉਹਨਾਂ ਐਨਐਸਏ ਕੱਟੀ ਆ, ਪਰ ਹੁਣ ਜਿਹੜਾ ਥੋੜਾ ਹੈ ਨਾ, ਹੁਣ ਇਹ ਮੜ- ਉਹਨਾਂ ਸਿਧਾਂਤਾਂ ਤੋਂ ਥੋੜਾ ਟੇਢਾ ਹੋ ਗਿਆ।
ਸਿਧਾਂਤਾਂ ਤੋਂ ਟੇਢਾ।
ਹਾਂ, ਟੇਢੇ ਹੋ ਗਏ ਆ।
ਪਰ ਅੱਜ ਅੱਜ ਉਹਨਾਂ ਦੀ ਰੈਲੀ ਮੈਂ ਦੇਖ ਕੇ ਆਇਆ, ਬਹੁਤ ਵੱਡਾ ਇਕੱਠ ਜੇ ਉੱਥੇ।
ਹਾਂਜੀ, ਇਕੱਠ ਇਸ ਤਰ੍ਹਾਂ ਸਾਰਿਆਂ ਦੇ ਵਿੱਚ ਜਾਣਾ, ਇਹ ਵੋਟ ਦਾ ਪਤਾ ਲੱਗਣਾ ਵੋਟ ਕਿਹਨੂੰ ਪੈਂਦੀ ਹੈ।
ਵੋਟ ਕਿਹਨੂੰ ਪੈਂਦੀ ਹੈ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਪੱਕੀ ਆ ਜੀ। ਬਾਕੀ ਜੋ ਵੀ ਕਹਿ ਰਹੇ ਆ ਸਭ ਆਪੋ ਆਪਣੀ ਜਗ੍ਹਾ ਤੇ ਵਧੀਆ ਕਹਿ ਰਹੇ ਆ। ਬਾਕੀ ਲਾਲਜੀਤ ਭੁੱਲਰ ਉਹਨਾਂ ਨੂੰ ਗੁੱਲੀ ਘਾਟ ਵਰਗੇ ਜਿਹੜੇ ਸ਼ਬਦ ਆ ਇਹ ਲੈ ਕੇ ਬਹਿ ਜਾਣਗੇ। ਵਿਰਸਾ ਸਿੰਘ ਵਲਟੋਹਾ ਨੇ ਜੇ ਪੰਥਕ ਆ, ਦੋ ਵਾਰੀ ਐਮਐਲਏ ਬਣਾਇਆ ਵਾ, ਉਹਦਾ ਸਾਥ ਦਿੱਤਾ ਵਾ, ਹੁਣ ਪੱਕੀ ਸ਼ੀਟ ਤੇ ਕਿਸੇ ਦੀ ਵੀ ਨਹੀਂ ਗਈ। ਇਹ ਪੰਥਕ ਪੱਕੇ ਨਹੀਂ ਹੋ ਸਕਦੇ, ਪੰਥਕ ਪੰਥੀ ਆ, ਪਰ ਇਹ ਲੋਕੀ ਲੋਕਾਂ ਨੇ ਫਤਵਾ ਦੇਣਾ ਵਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਚਾਰ ਤਰੀਕ ਨੂੰ।
ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਵੱਡਾ ਫਤਵਾ ਜਿਹੜਾ ਵਾ ਉਹ ਲੋਕਾਂ ਵੱਲੋਂ ਦਿੱਤਾ ਜਾਵੇਗਾ। ਉਧਰਲੀ ਤਸਵੀਰ ਇੱਕ ਦਿਖਾ ਦਿਓ, ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਆਪ ਮੁਹਾਰੇ ਚੱਲ ਕੇ ਇਸ ਇਕੱਠ ਦੇ ਵਿੱਚ ਆਏ ਨੇ। ਦੂਜੀਆਂ ਰੈਲੀਆਂ ਵੀ ਤੁਸੀਂ ਦੇਖਦੇ ਹੋਵੋਗੇ, ਉਹਨਾਂ ਵਿੱਚ ਮੰਤਰੀ ਜਾਂ ਮੈਂਬਰ ਸਰਪੰਚ ਜਿਹੜੇ ਆ ਉਹ ਬਹੁਤ ਸਾਰਾ ਖਰਚਾ ਕਰਦੇ ਨੇ, ਜਿਵੇਂ ਕਿਸੇ ਨੌਜਵਾਨ ਨੂੰ ਤੇਲ ਪਾਤਾ, ਗੱਡੀਆਂ ਦੇ ਵਿੱਚ ਤੇਲ ਪਾ ਕੇ ਦਿੰਦੇ, ਪਰ ਇੱਥੇ ਨੌਜਵਾਨ ਆਪਣੀ ਮਰਜ਼ੀ ਦੇ ਨਾਲ ਆਏ ਨੇ ਤੇ ਮਰਜ਼ੀ ਦੇ ਨਾਲ ਆਪ ਮੁਹਾਰੇ ਚੱਲ ਕੇ ਇਸ ਰੈਲੀ ਦੇ ਵਿੱਚ ਸ਼ਾਮਲ ਹੋਏ ਨੇ। ਆਪਾਂ ਨੌਜਵਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਬੜੇ ਜੋਸ਼ ਨਜ਼ਰ ਆ ਰਹੇ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ? ਹਾਂਜੀ ਹਾਂਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਤੁਰੇ ਆਪਾਂ ਪਿਛਲੀਆਂ ਪੰਜ ਸਾਲ ਤੋਂ ਦਸ ਸਾਲ ਤੋਂ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ ਹੈ, ਪਰ ਐਰਕੇ ਆਪਾਂ ਭਾਈ ਸਾਹਿਬ ਨੂੰ ਮੌਕਾ ਜ਼ਰੂਰ ਦਈਏ, ਕਿਉਂਕਿ ਉਹ ਆਪਣੇ ਕਰਕੇ ਜੇਲ੍ਹਾਂ 'ਚ ਬੈਠੇ ਆ, ਤਾਂ ਆਪਣਾ ਫਰਜ਼ ਬਣਦਾ ਕਿ ਸਾਰੇ ਉਹਦਾ ਨਾਲ ਸਾਥ ਦਈਏ। ਅੰਮ੍ਰਿਤਪਾਲ ਜਿੰਦਾਬਾਦ।
ਪਰ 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 ਝਾੜੂ ਵਾਲੇ ਇਹ ਗੱਲ ਕਹਿ ਰਿਹਾ ਵੀ ਇੱਕ ਲੱਖ ਤੋਂ ਵੱਧ ਵੋਟ ਨਹੀਂ ਪੈਣੀ ਤੁਹਾਨੂੰ।
ਕਿਉਂ ਨਹੀਂ ਪੈਣੀ? ਮਹਾਰਾਜ ਦੀ ਕਿਰਪਾ, ਇੱਕ ਲੱਖ ਕਿੱਥੇ, ਭਾਵੇਂ ਜਿੰਨੇ ਮਰਜ਼ੀ ਕਹਿਣ, ਇੱਥੇ ਆ ਹੁਣ ਕੀ ਕਰਨਾ ਅਸੀਂ ਲੀਡ ਹੀ ਵਧਾਉਂਦਾ ਸਾਰੀ।
ਲੀਡ ਹੀ ਅੱਜ ਬਾਈ ਜੀ ਗਰਮੀ ਤਾਂ ਨਹੀਂ ਲੱਗ ਰਹੀ?
ਹਾਂ।
ਨਹੀਂ ਨਹੀਂ, ਅੱਜ ਗਰਮੀ ਨਹੀਂ ਲੱਗ ਰਹੀ।
ਅੱਜ ਗਰਮੀ ਨਹੀਂ ਲੱਗ ਰਹੀ।
ਅੱਜ ਜਾਣੀ ਕਿ ਮਹਾਰਾਜ ਦੀ ਕਿਰਪਾ ਨਾਲ ਆਪਣੇ ਜਿਹੜਾ ਕਾਫਲਾ ਵਾ, ਤੇ ਕਾਫਲੇ ਦਾ ਮਤਲਬ ਹੀ ਇਹੋ ਆ ਕਿ ਵੱਧ ਤੋਂ ਵੱਧ ਜਿਹੜੀ ਆ ਸੰਗਤ ਨੂੰ ਸੁਚੇਤ ਕਰੀ ਸੁਚੇਤ ਕਰੀਏ। ਆਪਾਂ ਪਿਛਲੇ ਸਮੇਂ ਤੋਂ ਦੂਸਰੀਆਂ ਪਾਰਟੀਆਂ ਨੂੰ ਵੋਟਾਂ ਪਾਉਂਦੇ ਆ ਰਹੇ ਆ, ਠੀਕ ਆ। ਤੋ ਸੋ ਇਸ ਤਰੀਕੇ ਨਾਲ ਜੋ ਆਪਣੇ ਪੰਥ ਦੇ ਹੱਕਾਂ ਦੀ ਗੱਲ ਕਰਦੇ ਨੇ, ਆਪਾਂ ਉਹਨਾਂ ਦਾ ਸਾਥ ਦਈਏ।
ਹਾਂ, ਪਰ ਵਲਟੋਹਾ ਸਾਹਿਬ ਕਹਿ ਰਹੇ ਪੰਥਕ ਤਾਂ ਮੈਂ ਵੀ ਆ।
ਪੰਥਕ ਤਾਂ ਹੋਣਗੇ ਉਹ ਵੀ, ਬਟ ਜੋ ਇਹ ਸਿਚੁਏਸ਼ਨ ਹੈਗੀ ਆ, ਜਿਸ ਤਰ੍ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਜੇਲ੍ਹ ਵਿੱਚ ਆ, ਉਹਨਾਂ ਨੇ ਕੋਈ ਵੀ ਕਤਲ ਨਹੀਂ ਕੀਤਾ, ਇਹ ਆਉ- ਆਉਣ ਵਾਲੇ ਟਾਈਮ ਦੇ ਵਿੱਚ ਉਹ ਨਸ਼ਿਆਂ ਦੀ ਖਾਤਮਾ ਕਰਨਾ ਚਾਹੁੰਦੇ ਸੀ ਤੇ ਸੰਗਤ ਨੂੰ ਅੰਮ੍ਰਿਤ ਛਕਾਇਆ ਵਾ, ਤੇ ਹੋਰ ਉਹਨਾਂ ਨੇ ਕੋਈ ਮਾੜੀ ਗੱਲ ਤਾਂ ਨਹੀਂ ਕੀਤੀ ਵੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਹਾਂਜੀ?
ਮੁਕਾਬਲਾ?
ਮੁਕਾਬਲਾ ਅੰਮ੍ਰਿਤਪਾਲ ਸਿੰਘ ਦਾ ਹੈਗਾ ਹੀ ਕਿਸੇ ਨਾਲ ਨਹੀਂ ਆ।
ਸਿੱਧਾ ਜਿੱਤ ਰਹੇ ਹੋ?
ਸਿੱਧਾ ਜਿੱਤ ਰਹੇ ਨੇ।
ਲਓ ਜੀ, ਸਿੱਧਾ ਜਿੱਤ ਰਹੇ ਨੇ। ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਹੱਕ ਵਿੱਚ ਅੱਜ ਹਲਕਾ ਖੇਮਕਰਨ ਦੇ ਵਿੱਚ ਸੁਰ ਸਿੰਘ ਪਿੰਡ ਤੋਂ ਲੈ ਕੇ ਖੇਮਕਰਨ ਤੱਕ ਬਹੁਤ ਵੱਡਾ ਕਾਫਲਾ, ਮੋਟਰਸਾਈਕਲ ਰੈਲੀ ਜਿਹੜੀ ਆ ਉਹ ਕੱਢੀ ਜਾ ਰਹੀ ਆ। ਸੋ ਆਪਾਂ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ। ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Surkhab Tv. ਧੰਨਵਾਦ।